ਗ੍ਰਾਮ ਪੰਚਾਇਤ ਟੱਪਰੀਆਂ ਤੇ ਸਮੂਹ ਪੰਚਾਇਤ ਮੈਂਬਰਾਂ ਵੱਲੋਂ ਭਨੁਪਲੀ ਐਚਐਨਡੀ ਸਕੂਲ ਵਿਖੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਦਾ ਭਾਰੀ ਉਤਸਾਹ ਦੇਖਣ ਨੂੰ ਮਿਲਿਆ। ਪ੍ਰਬੰਧਕਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਲਗਭਗ ਖੂਨ ਦੇ 100 ਯੂਨਿਟ ਇਕੱਠੇ ਕੀਤੇ ਗਏ ਨੇ। ਇਸ ਮੌਕੇ ਦੀਪਕ ਸੋਨੀ ਨੇ ਕਿਹਾ ਕਿ ਖੂਨਦਾਨ ਵਰਗੇ ਕੈਂਪ ਲਗਾਏ ਜਾਣੇ ਚਾਹੀਦੇ ਨੇ ਕਿਉਂਕਿ ਸਾਡੇ ਵੱਲੋਂ ਦਾਨ ਕੀਤਾ ਗਿਆ ਖੂਨ ਕਿਸੇ ਦੀ ਕੀਮਤੀ ਜਾਨ ਬਚਾ ਸਕਦਾ ਹੈ। ਉਨ੍ਹਾਂ ਕਿਹਾ ਕਿ ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਜਾਰੀ ਰੱਖੇ ਜਾਣਗੇ।
ਬਹੁਤ ਬਹੁਤ ਧੰਨਵਾਦ ਜੀ।
ਤੋਂ ਆਇਆ ਜੀ। ਮੈਂ ਦੇਖੀ ਸੀਗੀ ਇਹਨਾਂ ਦੀ ਇੱਕ ਬਲੱਡ ਡੋਨੇਸ਼ਨ ਗਰੁੱਪ ਬਣਿਆ WhatsApp, ਉਹਦੇ ਵਿੱਚ ਪਾਈ ਸੀਗੀ ਇਹਨਾਂ ਨੇ। ਇਹ ਜਿਹੜਾ ਹੈਗਾ ਬਹੁਤ ਜ਼ਰੂਰਤਮੰਦ ਲੋਕਾਂ ਨੂੰ ਪਹੁੰਚਾਉਣ ਵਾਸਤੇ। ਮੈਂ ਦੇਖਿਆ PGI ਦੇ ਵਿੱਚ ਮੇਰਾ ਬ੍ਰਦਰ ਵੀ ਐਡਮਿਟ ਸੀਗਾ, ਉੱਥੇ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ ਲੋਕਾਂ ਨੂੰ, ਬਹੁਤ ਜ਼ਿਆਦਾ ਨੱਟ ਹੁੰਦਾ ਹੈਗਾ। ਜੇ ਸਾਰੇ ਦੇ ਸਾਰੇ ਡੋਨੇਟ ਕਰਨ ਤਾਂ ਬੜੀ ਵਧੀਆ ਗੱਲ ਹੈਗੀ, ਤਾਂ ਕੋਈ ਦਿੱਕਤ ਨਾ ਆਵੇ ਕਿਸੇ ਨੂੰ ਵੀ। ਬਹੁਤ ਮੈਂ ਕਹਿੰਦਾ ਸਹੀ ਕੰਮ ਹੈ, ਇਹਦੇ ਨਾਲ ਨਾ ਬਹੁਤ ਵਧੀਆ ਉਪਰਾਲਾ ਹੈ, ਕਿਸੇ ਦੀ ਜਾਨ ਵੀ ਬਚ ਸਕਦੀ ਹੈ। ਸਰੀਰ ਵਾਸਤੇ ਵੀ ਵੈਸੇ ਵੀ ਠੀਕ ਹੈ, ਜਿਹਨੇ ਡੋਨੇਟ ਕਰਨਾ ਹੈਗਾ ਉਹਦਾ ਵੀ ਹੈਲਥ ਵਾਈਜ਼ ਸਰੀਰ ਠੀਕ ਰਹਿੰਦਾ ਹੈਗਾ, ਵੀ ਕੋਈ ਫਰਕ ਨਹੀਂ ਪੈਂਦਾ, 24 ਘੰਟੇ ਦੇ ਵਿੱਚ ਵਿੱਚ ਫਿਰ ਦੁਬਾਰਾ ਪੂਰਾ ਹੋ ਜਾਂਦਾ। ਬਹੁਤ ਵਧੀਆ ਕੰਮ ਹੈ, ਸਾਰਿਆਂ ਨੂੰ ਕਰਨਾ ਚਾਹੀਦਾ ਜੀ।
ਖੂਨਦਾਨ ਕੈਂਪ ਗ੍ਰਾਮ ਪੰਚਾਇਤ ਟੱਪਰੀਆਂ ਦੇ ਸਹਿਯੋਗ ਦੇ ਨਾਲ ਅੱਜ ਪਿੰਡ ਭਨੁਪਲੀ ਦਾ ਜਿਹੜਾ ਸੀਨੀਅਰ ਸੈਕੰਡਰੀ ਸਕੂਲ HDL school ਹੈ, ਉੱਥੇ ਲਗਾਇਆ ਗਿਆ ਜੀ। PGI ਤੋਂ ਟੀਮ ਆਈ ਹੋਈ ਹੈ ਤੇ ਸਵੇਰੇ ਲਗਭਗ 10:30 ਵਜੇ ਦੇ ਕਰੀਬ ਸ਼ੁਰੂ ਹੋ ਗਿਆ ਸੀ। ਹੁਣ 60 ਤੋਂ ਪਲੱਸ ਦੇ ਕਰੀਬ ਹੈ ਜਿਹੜੇ ਯੂਨਿਟ ਹੈ ਉਹ ਡੋਨਰਾਂ ਵੱਲੋਂ ਦਾਨ ਕਰ ਦਿੱਤੇ ਗਏ ਆ। ਕਾਫੀ ਡੋਨਰ ਆਏ ਸੀਗੇ, ਉਹਨਾਂ ਵਿੱਚੋਂ PGI ਦੀ ਜਿਹੜੀ ਟੀਮ ਹੈ ਉਹ ਚੁਣ ਕੇ ਹੀ ਲੈਂਦੀ ਹੈ ਖੂਨ, ਤੇ ਕਈਆਂ ਨੂੰ ਜਿਵੇਂ ਕੋਈ ਕਿਸੇ ਦਾ BP ਦੀ ਇਸ਼ੂ ਹੈ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਦਵਾਈ ਚੱਲਦੀ ਹੈ, ਉਹਨਾਂ ਨੂੰ ਫਿਰ ਉਹਨਾਂ ਨੇ ਮਨਾ ਵੀ ਕਰ ਦਿੱਤਾ ਹੈ। ਸੋ ਕੁੱਲ ਮਿਲਾ ਕੇ ਹੁਣ ਜਿਹੜੇ ਡੋਨਰ ਹੈ 60 ਤੋਂ ਪਲੱਸ ਹੋ ਚੁੱਕੇ ਆ, ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਬਾਹਰ ਡੋਨਰ ਹੈ ਉਹ ਆਏ ਹੋਏ ਹੈ, ਜਿਹੜਾ ਆਪਣਾ ਨੰਬਰ ਲਵਾ ਰਹੇ ਹੈ।
ਇਹ ਉਪਰਾਲਾ ਚੱਲਦਾ ਰਹੂਗਾ ਜੀ?
ਇਹ ਉਪਰਾਲਾ ਸਰ ਅਸੀਂ ਪਹਿਲੀ ਵਾਰ ਪੰਚਾਇਤ ਨੇ ਸਾਡੇ ਵੱਲੋਂ ਕਰਾਇਆ ਗਿਆ, ਪਰ ਸਾਡੇ ਜਿਹੜੇ ਸਾਥੀ ਆ ਵਿਕਾਸ ਸੋਨੀ ਜੀ, ਉਹ ਇਸ ਕੰਮ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਹੈ। ਉਹਨਾਂ ਦੇ ਮੋਟੀਵੇਸ਼ਨਲ ਸਦਕਾ ਹੀ ਅਸੀਂ ਇਹ ਅੱਜ ਉਪਰਾਲਾ ਕਰਿਆ ਹੈ। ਅਸੀਂ ਪੰਚਾਇਤ ਵੱਲੋਂ ਅੱਜ ਪਹਿਲੀ ਵਾਰ ਉਪਰਾਲਾ ਕਰਿਆ। ਸਰਪੰਚ ਮਾਤਾ ਜੀ ਮੇਰੇ ਨੀਲਮ ਸੋਨੀ ਜੀ ਹੈ, ਹੋਰ ਸਾਡੇ ਪੰਚਾਇਤ ਮੈਂਬਰ ਜੇ ਗੱਲ ਕਰੀਏ ਤਾਂ ਰਾਹੁਲ ਸੋਨੀ ਜੀ, ਬਲਵੀਰ ਜੀ ਮੌਕੇ ਤੇ ਹੈ, ਸੰਜੀਵ ਜੀ ਤੇ ਹੋਰ ਪੰਚਾਇਤ ਮੈਂਬਰ ਭਨੁਪਲੀ ਤੋਂ ਮਨੂਪੁਰੀ ਜੀ ਹੈ। ਇਹਨਾਂ ਵੱਲੋਂ ਬਹੁਤ ਮਿਹਨਤ ਕੀਤੀ ਗਈ ਹੈ ਇਸ ਕਾਰਜ ਨੂੰ ਜਿਹੜਾ ਅੱਵਲ ਬਣਾਉਣ ਦੇ ਲਈ। ਮੌਕੇ ਤੇ ਕਮਲੇਸ਼ ਨੱਡਾ ਜੀ ਜਿਹੜੇ ਹੁਣੇ ਹੁਣੇ ਬਲਾਕ ਸੰਮਤੀ ਦੇ ਮੈਂਬਰ ਬਣੇ ਸੀਗੇ, ਉਹ ਵੀ ਮੌਜੂਦ ਹਨ। ਸੋ ਬਹੁਤ ਵਧੀਆ ਮੈਨੂੰ ਤਾਂ ਇਹ ਜਿਹੜਾ ਸਾਨੂੰ ਮੋਟੀਵੇਸ਼ਨ ਦਿੱਤੀ ਸੀ ਸੋਨੀ ਸਾਹਿਬ ਨੇ ਕੰਮ ਕਰਨ ਲਈ, ਵਧੀਆ ਲੱਗਿਆ ਵੀ ਕਿਸੇ ਦੇ ਕੰਮ ਅਸੀਂ ਆ ਸਕੇ ਆ।
ਪਿੰਡ ਟੱਪਰੀਆਂ ਦੇ ਸਾਰੇ ਪੰਚਾਇਤ ਨੂੰ ਤੇ ਸਮੂਹ ਨੌਜਵਾਨਾਂ ਨੂੰ ਅੱਜ ਦੇ ਇਸ ਨਵੇਂ ਉਪਰਾਲੇ ਵਾਸਤੇ ਲੱਖ ਲੱਖ ਵਧਾਈ ਹੈ, ਕਿਉਂਕਿ ਇਹਨਾਂ ਨੇ ਮਨੁੱਖਤਾ ਦੀ ਸੇਵਾ ਲਈ ਪਹਿਲਾ ਖੂਨਦਾਨ ਜਿਹੜਾ ਕੈਂਪ ਹੈ ਅੱਜ ਇਹ ਆਯੋਜਿਤ ਕੀਤਾ। ਇਹਦੇ ਵਾਸਤੇ ਸਮੁੱਚੀ ਪੰਚਾਇਤ, ਪਿੰਡ ਦੇ ਨੌਜਵਾਨ ਤੇ ਇਲਾਕੇ ਦੇ ਜਿੰਨੇ ਵੀ ਸਾਥੀ ਜਿਨ੍ਹਾਂ ਨੇ ਖੂਨਦਾਨ ਇੱਥੇ ਕੀਤਾ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੈ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਦੇਸ਼ ਸੇਵਾ ਦੇ ਵਿੱਚ ਇਹ ਬਹੁਤ ਵੱਡਾ ਕਦਮ ਹੈ। ਜਿੱਥੇ ਸਾਡੇ ਨੌਜਵਾਨ, ਜਿੱਥੇ ਸਾਡੇ ਫੌਜਾਂ ਦੇਸ਼ ਦੇ ਬਾਰਡਰ ਤੇ ਕੰਮ ਕਰਦੀਆਂ, ਸੇਵਾ ਕਰਦੀਆਂ ਦੇਸ਼ ਦੀਆਂ, ਉੱਥੇ ਹੀ ਸਾਡੇ ਨੌਜਵਾਨ ਜਿੱਥੇ ਖਾਸ ਕਰ ਭਾਰਤ ਵਰਸ਼ ਦੇ ਜਿਹੜੇ ਨੌਜਵਾਨ ਹੈ, ਪੰਜਾਬ ਦੇ ਨੌਜਵਾਨ ਹੈ, ਇਸ ਪਿੰਡ ਦੇ ਨੌਜਵਾਨ ਹੈ, ਉਹ ਵੀ ਆਪਣੇ ਨਵੇਂ ਉਪਰਾਲਿਆਂ ਦੇ ਨਾਲ, ਇਹਨਾਂ ਉਪਰਾਲਿਆਂ ਦੇ ਨਾਲ ਦੇਸ਼ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ।